ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਤੇ welcome back to my YouTube channel. ਤੇ ਗਾਇਸ, ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਸਾਡੇ ਗਾਜਰ, ਗਾਰਲਿਕ ਤੇ ਮਿਰਚ ਦੇ ਅਚਾਰ ਦੀ ਰੈਸਿਪੀ। ਤੇ ਹੁਣ ਆਪਾਂ ਕੜਾਹੀ ਗੈਸ ਦੇ ਉੱਤੇ ਰੱਖ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੌਂਫ। ਆਪਾਂ 2 ਸਪੂਨਸ ਐਡ ਕਰਾਂਗੇ, ਕਾਲੀ ਮਿਰਚ, ਰਾਈ ਐਡ ਕਰਾਂਗੇ ਇਹਦੇ ਵਿੱਚ, ਸੁੱਕਾ ਧਨੀਆ, ਜੀਰਾ। ਤੇ ਗਾਇਸ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਗਾਇਸ, ਆਪਣਾ ਜਿਹੜਾ ਮਸਾਲਾ ਆ, ਉਹ ਚੰਗੀ ਤਰ੍ਹਾਂ ਰੋਸਟ ਹੋ ਗਿਆ ਆ, ਖੁਸ਼ਬੂ ਬੜੀ ਸੋਹਣੀ ਆ ਰਹੀ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਠੰਡੇ ਹੋਣ ਲਈ ਰੱਖਾਂਗੇ ਤੇ ਫਿਰ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਆਪਣੇ ਮਸਾਲੇ ਨੂੰ ਗ੍ਰਾਈਂਡ ਕਰ ਲਾਂਗੇ। ਗਾਇਸ, ਹੁਣ ਜਿਹੜਾ ਅਸੀਂ ਮਸਾਲਾ ਰੋਸਟ ਕੀਤਾ ਸੀਗਾ, ਉਹਨੂੰ ਅਸੀਂ ਆਪਣੇ ਗ੍ਰਾਈਂਡਰ ਦੇ ਵਿੱਚ ਪਾ ਲਿਆ ਆ ਐਂਡ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦੇਣਾ ਹੈ। ਤੇ ਜਦੋਂ ਇਹ ਠੰਡਾ ਹੋ ਗਿਆ ਤੇ ਫਿਰ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਤੇ ਸਾਈਡ ਬਾਏ ਸਾਈਡ ਮੰਮਾ ਗਰਮ ਕਰ ਰਿਹਾ ਤੇਲ, ਜਿਹੜਾ ਆਪਾਂ ਅਚਾਰ ਦੇ ਵਿੱਚ ਐਡ ਕਰਨਾ ਆ। ਤੇ ਆਪਣੀ ਵੈਜੀਟੇਬਲਸ ਦੇ ਵਿੱਚ ਰੋਸਟ ਕੀਤਾ ਹੋਇਆ ਮਸਾਲਾ ਪਾਵਾਂਗੇ, ਲਾਲ ਮਿਰਚ ਪਾਵਾਂਗੇ, ਲਾਲ ਮਿਰਚ ਪਾਊਡਰ ਤੇ ਸਵਾਦ ਅਨੁਸਾਰ ਲੂਣ ਪਾਵਾਂਗੇ। ਤੁਸੀਂ ਆਪਣੇ ਅਕੋਰਡਿੰਗਲੀ ਪਾ ਸਕਦੇ ਹੋ। ਗਾਇਸ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਲੌਂਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅਜਵਾਇਣ।
ਚੱਲ ਜਾ, ਚੱਲ ਜਾ, ਹੁਣ ਮੈਂ
ਵਿੱਚ ਐਡ ਕਰਾਂਗੇ ਹਲਦੀ।
ਹੁਣ ਅਸੀਂ ਆਪਣਾ ਜਿਹੜਾ ਸਾਡਾ ਅਚਾਰ ਤਿਆਰ ਹੋ ਗਿਆ ਹੈ, ਹੁਣ ਅਸੀਂ ਇਹਨੂੰ ਇੱਕ ਬਰਤਨ ਵਿੱਚ, ਮਰਤਬਾਨ ਵਿੱਚ ਪਾ ਲਵਾਂਗੇ। ਸਾਰਾ ਮਸਾਲਾ ਚੰਗੀ ਤਰ੍ਹਾਂ ਪੂਰਾ ਅਸੀਂ ਜਿਹੜਾ ਆ ਮਸਾਲਾ ਮਿਕਸ ਕਰਕੇ ਇਹਨੂੰ ਆਪਣੇ ਅਚਾਰ ਨੂੰ ਜਿਹੜਾ ਆ ਉਹ ਪਾ ਲਾਂਗੇ। ਹੁਣ ਅਸੀਂ ਇਹਦੇ ਵਿੱਚ ਜਿਹੜਾ ਆ ਤੇਲ ਗਰਮ ਕੀਤਾ ਸੀਗਾ, ਉਹਨੂੰ ਠੰਡਾ ਕਰ ਲਿਆ ਤੇ ਹੁਣ ਅਸੀਂ ਸਾਰਾ ਤੇਲ ਜਿਹੜਾ ਆ ਇਹਦੇ ਵਿੱਚ ਐਡ ਕਰਾਂਗੇ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿਹੜਾ ਆ ਸਾਰਾ ਸਾਡਾ ਤੇਲ ਮਸਾਲਾ ਜਿਹੜਾ ਆ ਪੂਰੀ ਤਰ੍ਹਾਂ ਮਿਕਸ ਹੋ ਜਾਏ, ਅਸੀਂ ਇਹਨੂੰ ਪੂਰਾ ਮਿਕਸ ਕਰਾਂਗੇ। ਹੁਣ ਸਾਡਾ ਜਿਹੜਾ ਆ ਸਾਰਾ ਕੁਛ, ਸਾਰੇ ਮਸਾਲੇ, ਤੇਲ ਸਾਰਾ ਜਿਹੜਾ ਆ ਉਹ ਅਚਾਰ 'ਚ ਮਿਕਸ ਹੋ ਗਿਆ ਆ ਚੰਗੀ ਤਰ੍ਹਾਂ ਨਾਲ। ਅਸੀਂ ਇੱਕ ਦੋ ਵਾਰ ਇਹਨੂੰ ਜਿੱਦਾਂ ਢੱਕਣ ਲਗਾ ਕੇ ਹਿਲਾ ਵੀ ਸਕਦੇ ਹਾਂ, ਤਾਂ ਜੋ ਜਿਹੜਾ ਸਾਰਾ ਬਿਲਕੁਲ ਪੂਰੀ ਤਰ੍ਹਾਂ ਮਿਕਸ ਹੋ ਜਾਏ। ਤਾਂ ਹੁਣ ਅਸੀਂ ਇਹਨੂੰ ਢੱਕਣ ਲਗਾ ਕੇ ਰੱਖ ਦੇਵਾਂਗੇ, ਇੱਕ ਦੋ ਧੁੱਪ ਲਵਾਵਾਂਗੇ ਤੇ ਸਾਡਾ ਅਚਾਰ।